ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਦੇਸ਼ ਦਾ ਭ੍ਰਮਣ ਕਰਦੇ ਕਰਦੇ ਉੱਤਰਾਖੰਡ ਪਹੁੰਚੇ, ਉੱਥੇ ਇੱਕ ਪਿੰਡ ਸੀ ਜਿਸ ਨੂੰ Gorakhmatta ਕਹਿੰਦੇ ਸਨ। ਇਸ ਪਿੰਡ ਵਿੱਚ ਗੋਰਖਨਾਥ ਦੇ ਬਹੁਤ ਸਾਰੇ ਚੇਲੇ ਰਹਿੰਦੇ ਸਨ, ਜਿਨ੍ਹਾਂ ਨੂੰ ਜੋਗੀ ਜਾਂ ਸਿੱਧ ਆਖਿਆ ਜਾਂਦਾ ਸੀ। ਇਹ ਸਿੱਧਾਂ ਦੀ ਸਿਖਲਾਈ ਦਾ ਕੇਂਦਰ ਸੀ। ਗੁਰੂ ਸਾਹਿਬ ਜੀ ਇੱਕ ਸੁੱਕੇ ਪਿੱਪਲ ਦੇ ਹੇਠਾਂ ਜਾ ਬੈਠੇ ਤਾਂ ਪਿੱਪਲ ਜੋ ਬਹੁਤ ਸਮੇਂ ਤੋਂ ਸੁੱਕਾ ਹੋਇਆ ਸੀ, ਗੁਰੂ ਸਾਹਿਬ ਜੀ ਦੇ ਚਰਨ ਛੋਹ ਲੈ ਕੇ ਹਰਿਆ ਭਰਿਆ ਹੋ ਗਿਆ। ਜਦੋਂ ਸਿੱਧਾਂ ਨੇ ਵੇਖਿਆ ਤਾਂ ਉਹ ਤਾਂ ਈਰਖਾ ਵਸ ਹੋ ਕੇ ਗੁਰੂ ਸਾਹਿਬ ਜੀ ਦਾ ਇਮਤਿਹਾਨ ਲੈਣ ਲੱਗੇ ਤੇ ਆਪਣੀਆਂ ਕਰਾਮਾਤਾਂ ਵੀ ਵਿਖਾਉਣ ਲੱਗੇ। ਉਹਨਾਂ ਨੇ ਕੀ ਕੀਤਾ ਕਿ ਆਪਣੀ ਸਿੱਧੀ ਅਨੁਸਾਰ ਪਿੱਪਲ ਦੇ ਦਰਖਤ ਨੂੰ ਉਡਾਉਣਾ ਸ਼ੁਰੂ ਕਰ ਦਿੱਤਾ। ਪਿੱਪਲ ਦਾ ਬਹੁਤ ਵੱਡਾ ਦਰਖਤ ਆਪਣੀਆਂ ਜੜ੍ਹਾਂ ਧਰਤੀ ਵਿੱਚੋਂ ਉੱਪਰ ਚੁੱਕ ਕੇ ਬਾਹਰ ਆਉਣ ਲੱਗਾ। ਗੁਰੂ ਸਾਹਿਬ ਜੀ ਨੇ ਉਸ ਪਿੱਪਲ ਵੱਲ ਵੇਖਿਆ ਤੇ ਆਪਣੇ ਪੰਜੇ ਦੀ ਛੋਹ ਨਾਲ ਪ੍ਰਭੂ ਕਿਰਪਾ ਨਾਲ ਪਿੱਪਲ ਉੱਥੇ ਹੀ ਰੋਕ ਦਿੱਤਾ। ਪਿੱਪਲ ਉੱਡਣੋਂ ਰੁਕ ਗਿਆ ਤੇ ਅੱਜ ਵੀ ਉਹ ਪਿੱਪਲ ਉਸੇ ਤਰ੍ਹਾਂ ਖੜਾ ਹੈ ਸਾਧ ਸੰਗਤ ਜੀ। ਉਸ ਤੋਂ ਬਾਅਦ ਜਦੋਂ ਰਾਤ ਹੋਈ ਤਾਂ ਠੰਡ ਦਾ ਮੌਸਮ ਸੀ। ਭਾਈ ਮਰਦਾਨੇ ਨੂੰ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਿੱਧਾਂ ਕੋਲੋਂ ਅੱਗ ਲੈ ਆਓ, ਆਪਾਂ ਅੱਗ ਬਾਲ ਕੇ ਸੇਕ ਲਵਾਂਗੇ, ਰਾਤ ਦੀ ਠੰਡ ਤੋਂ ਬਚਾਅ ਹੋ ਜਾਵੇਗਾ। ਭਾਈ ਮਰਦਾਨਾ ਸਿੱਧਾਂ ਦੀ ਧੂਣੀ ਕੋਲ ਗਿਆ ਤੇ ਅੱਗ ਦੀ ਮੰਗ ਕੀਤੀ, ਪਰ ਸਿੱਧਾਂ ਨੇ ਅੱਗ ਦੇਣ ਤੋਂ ਇਨਕਾਰ ਕਰ ਦਿੱਤਾ। ਭਾਈ ਮਰਦਾਨੇ ਨੇ ਮੁੜ ਕੇ ਗੁਰੂ ਸਾਹਿਬ ਜੀ ਨੂੰ ਆਖਿਆ, ਉਹ ਅੱਗ ਨਹੀਂ ਦੇ ਰਹੇ, ਈਰਖਾ ਵਸ ਇਨਕਾਰ ਕਰ ਰਹੇ ਹਨ। ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਜਾ ਇਧਰੋਂ ਉਧਰੋਂ ਛੋਟੀਆਂ-ਮੋਟੀਆਂ ਲੱਕੜਾਂ ਇਕੱਠੀਆਂ ਕਰਕੇ ਲੈ ਆ। ਭਾਈ ਮਰਦਾਨਾ ਜੀ ਲੱਕੜਾਂ ਲੈ ਆਇਆ ਵਾ। ਗੁਰੂ ਸਾਹਿਬ ਜੀ ਨੇ ਪਰਮੇਸ਼ਰ ਨੂੰ ਯਾਦ ਕੀਤਾ ਤੇ ਲੱਕੜਾਂ ਵਿੱਚੋਂ ਅੱਗ ਆਪਣੇ ਆਪ ਰੱਬੀ ਸ਼ਕਤੀ ਨਾਲ ਬਲਣ ਲੱਗ ਪਈ। ਰਾਤ ਨੂੰ ਬੜਾ ਝੱਖੜ ਆਇਆ, ਹਨੇਰੀ ਚੱਲੀ। ਗੁਰੂ ਸਾਹਿਬ ਜੀ ਕੋਲ ਅੱਗ ਉਸੇ ਤਰ੍ਹਾਂ ਮੱਚਦੀ ਰਹੀ, ਪਰ ਸਿੱਧਾਂ ਦੀਆਂ ਜੋ ਧੂਣੀਆਂ ਸੀ ਉਹ ਸਾਰੀਆਂ ਹੀ ਬੁਝ ਗਈਆਂ। ਗੁਰੂ ਸਾਹਿਬ ਜੀ ਦੀਆਂ ਸ਼ਕਤੀਆਂ ਵੇਖ ਕੇ ਸਿੱਧ ਉਹਨਾਂ ਨੂੰ ਆਪਣੇ ਪੰਥ ਵਿੱਚ ਨਾ ਲਿਆ ਸਕੇ, ਉਹਨਾਂ ਨੂੰ ਸਿੱਧ ਨਾ ਬਣਾ ਸਕੇ। ਪਰ ਸਿੱਧ ਸੋਚਣ ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ। ਉਹਨਾਂ ਨੇ ਇੱਕ ਯੋਜਨਾ ਸੋਚੀ, ਜ਼ਮੀਨ ਵਿੱਚ ਇੱਕ ਟੋਆ ਪੁੱਟਿਆ ਤੇ ਉਸ ਵਿੱਚ ਇੱਕ ਸਿੱਧ ਜਿਹੜਾ ਸੀ ਬੱਚੇ ਨੂੰ ਬਿਠਾ ਦਿੱਤਾ। ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਚਲੋ ਧਰਤੀ ਕੋਲੋਂ ਪੁੱਛੋ ਕਿ ਧਰਤੀ ਕਿਸ ਦੀ ਆ। ਜੇਕਰ ਧਰਤੀ ਨੇ ਕਿਹਾ ਕਿ ਮੈਂ ਗੋਰਖ ਸਿੱਧਾਂ ਦੀ ਹਾਂ ਤਾਂ ਤੁਹਾਨੂੰ ਇੱਥੋਂ ਕੂਚ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਉਸ ਬੱਚੇ ਨੂੰ ਸਿਖਾ ਦਿੱਤਾ ਸੀ ਕਿ ਜਦੋਂ ਅਸੀਂ ਉੱਪਰੋਂ ਪੁੱਛੀਏ ਤਾਂ ਤੁਸੀਂ ਇਹ ਕਹਿਣਾ ਕਿ ਮੈਂ ਗੋਰਖ ਨਾਥ guru ਦੀ ਹਾਂ। ਤੇ ਇਸ ਕਰਕੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ, ਤੇ ਕਿਉਂਕਿ ਬੱਚੇ ਨੂੰ ਪੱਟੀ ਪੜ੍ਹਾਈ ਸੀ ਜਿਹੜਾ ਥੱਲੇ ਬਿਠਾਇਆ ਸੀ ਵੀ ਤੈਨੂੰ ਪੁੱਛਾਂਗੇ ਧਰਤੀ ਤੂੰ ਕਿਸ ਦੀ ਹੈ ਤੇ ਤੂੰ ਜਵਾਬ ਦੇਣਾ ਮੈਂ ਧਰਤੀ ਸਿੱਧਾਂ ਦੀ ਹਾਂ। ਉਹਨਾਂ ਨੇ ਇਹ ਨਾਟਕ ਖੇਡਿਆ।
ਗੁਰੂ ਸਾਹਿਬ ਜੀ ਦੇ ਸਨਮੁਖ ਹੋ ਕੇ ਆਵਾਜ਼ ਦਿੱਤੀ ਕਿ ਧਰਤੀ ਤੂੰ ਦੱਸ ਕਿਸ ਦੀ ਏ? ਤਾਂ ਧਰਤੀ ਵਿੱਚੋਂ ਆਵਾਜ਼ ਆਈ, ਮੈਂ ਧਰਤੀ ਗੋਰਖ ਦੀ ਹਾਂ। ਸਿੱਧਾਂ ਨੇ ਇੱਕ ਵਾਰ ਫਿਰ ਪੁੱਛਿਆ, ਧਰਤੀ ਦੱਸ ਤੂੰ ਕਿਸ ਦੀ ਆਂ? ਫਿਰ ਇਹੋ ਆਵਾਜ਼ ਆਈ, ਮੈਂ ਧਰਤੀ ਗੋਰਖ ਸਿੱਧਾਂ ਦੀ ਹਾਂ। guru nanak dev ji ਜਾਨੀ ਜਾਣ ਸਨ। ਤੀਜੀ ਵਾਰ ਜਦੋਂ ਸਿੱਧਾਂ ਨੇ ਆਵਾਜ਼ ਦਿੱਤੀ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਝੂਠ ਬੋਲਣ ਵਾਲੇ ਬਾਲਕ ਤੂੰ ਸ਼ਾਂਤ ਹੋ ਜਾ। ਉਹ ਬਾਲਕ ਭੋਰੇ ਵਿੱਚ ਹੀ ਸ਼ਾਂਤ ਹੋ ਗਿਆ ਤੇ ਆਵਾਜ਼ ਦਾ ਕੋਈ ਉੱਤਰ ਨਾ ਦੇ ਸਕਿਆ। ਤਾਂ ਫਿਰ ਗੁਰੂ ਸਾਹਿਬ ਜੀ ਨੇ ਧਰਤੀ ਨੂੰ ਪੁੱਛਿਆ, ਧਰਤੀ ਤੂੰ ਕਿਸ ਦੀ ਏ? ਅੱਗੋਂ ਆਵਾਜ਼ ਆਈ, guru nanak dev ji ਦੀ, guru nanak dev ji ਦੀ। ਸਿੱਧ ਸਾਰੇ ਹੈਰਾਨ ਹੋਏ। ਉਹ ਇਕੱਠੇ ਹੋ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਡਿੱਗ ਪਏ ਤੇ ਸਾਰਿਆਂ ਨੇ ਮਿਲ ਕੇ ਉਸ ਅਸਥਾਨ ਦਾ ਨਾਮ ਨਾਨਕ ਮੱਤਾ ਕਿਹਾ। Gorakhmatta ਦੀ ਥਾਂ ਤੇ ਨਾਨਕ ਮੱਤਾ ਰੱਖ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.